ਹਾਂਜੀ ਵੀ ਦਰਸ਼ਕੋ, ਅੱਜ ਲਾਉਣੇ ਤੁਹਾਡੇ ਵਾਸਤੇ ਆਪਾਂ ਅੱਜ ਆਹ ਦੋ ਪੱਠੇ ਬਲੱਡ, ਤਕਰੀਬਨ ਬੱਚੇ ਬੱਚੇ ਨੂੰ ਪਤਾ ਜੀ ਇਹ ਕਿਸ ਬਰੀਡ ਦੇ ਵਿੱਚੋਂ ਹੈਗੇ ਆ ਤੇ ਕਿਸ ਬਰੀਡ ਦੇ ਵਿੱਚੋਂ ਨਹੀਂ। ਕਰ ਸਕਦੇ ਹੋ ਮੁਕੰਮਲ ਇਹਨਾਂ ਦੀ ਸਟੈਂਡਿੰਗ ਪੋਜੀਸ਼ਨ ਚੈੱਕ। ਤੇ ਆਓ ਦਰਸ਼ਕੋ, ਕਰਦੇ ਹਾਂ ਮੁਕੰਮਲ ਵੀਡੀਓ ਆਪਾਂ ਸਟਾਰਟ, ਠੀਕ ਹੈ? ਤੇ ਦੱਸਿਓ ਵੀ ਕਿੱਦਾਂ ਦੇ ਲੱਗੇ ਤੁਹਾਨੂੰ ਅੱਜ ਵਾਲੇ ਆਪਣੇ ਇਹ ਟੌਪ ਅਸਤਰ। ਹਾਂਜੀ ਬਾਈ ਜੀ, ਨਮਸਕਾਰ ਆ, ਆਦਾਬ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ ਵੀਰੇ? ਸਵਾਗਤ ਹੈ ਤੁਹਾਡਾ ਸਾਡੇ YouTube channel ਦੇ ਵਿੱਚ। ਉਹ ਜਿਹੜੇ ਸੱਜਣ ਆਪਣੇ ਭਰਾ ਦੇ ਚੈਨਲ ਦੇ ਉੱਤੇ ਨਵੇਂ ਨੇ ਬਾਈ ਜੀ, ਚੈਨਲ ਆਪਣੇ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤਾਂ ਜੋ ਆਪਾਂ ਤੁਹਾਡੇ ਲਈ ਅਜਿਹੀਆਂ ਸ਼ਾਨਦਾਰ ਵੀਡੀਓ ਲਿਆਂਦੇ ਰਿਹਾ ਕਰੀਏ ਤੇ ਇੱਕ ਤੋਂ ਇੱਕ ਖਰੇ ਤੇ ਟੌਪ ਜਾਨਵਰਾਂ ਦਾ ਸ਼ੌਂਕ ਕਰਾਉਂਦੇ ਰਿਹਾ ਕਰੀਏ। ਉਹ ਹਾਂਜੀ ਵੀ ਦਰਸ਼ਕ ਵੀਰੋ, ਕੀ ਹਾਲ ਚਾਲ ਆ ਮੇਰਾ ਭਰਾ, ਠੀਕ ਠਾਕ ਹੋ? ਤੁਹਾਡਾ ਛੋਟਾ ਭਰਾ ਉਮੀਦ ਕਰਦਾ ਮੇਰੇ ਸਾਰੇ ਵੀਰ ਭਰਾ ਆਪਣੇ ਘਰ ਪਰਿਵਾਰ ਜਾਨਵਰਾਂ ਦੇ ਵਿੱਚ ਠੀਕ ਠਾਕ ਹੋਣਗੇ ਤੇ ਵੀਡੀਓ ਆਪਣੀ ਦੇਖ ਕੇ ਮੇਰਾ ਭਰਾ ਫੁੱਲ ਆਨੰਦ ਮਾਣਦੇ ਹੋਣਗੇ। ਵੀਰੇ, ਅੱਜ ਵੀਡੀਓ ਦੀ ਸਟਾਰਟਿੰਗ ਕਰਨ ਤੋਂ ਪਹਿਲਾਂ ਮੇਰਾ ਵੀਰ ਤੁਹਾਨੂੰ ਇੱਕ ਛੋਟੀ ਜਿਹੀ ਗੱਲ ਕਹਿ ਦੇਣੀ ਚਾਹੁੰਦਾ ਮੇਰਾ ਭਰਾ। ਥੱਲੇ ਮੇਰਾ ਭਰਾ ਆਪਣਾ ਨੰਬਰ ਦਿੱਤਾ ਹੁੰਦਾ, ਠੀਕ ਹੈ ਜੀ। ਆਕਾਸ਼ ਮੇਰਾ ਨਾਮ ਆ, ਮੋਗੇ ਦੇ ਵਿੱਚ ਆਪਾਂ ਰਹੀਦਾ ਮੇਰਾ ਵੀਰ, ਠੀਕ ਹੈ। ਕਿਸੇ ਮੇਰੇ ਭਰਾ ਨੇ ਕੋਈ ਸਵਾਲ ਜਵਾਬ ਪੁੱਛ ਪੜਤਾਲ ਕਰਨੀ ਹੁੰਦੀ ਆ, ਠੀਕ ਆ, ਜਿਹੜੀ ਵੀ ਤੁਸੀਂ ਆਪਣੇ ਮਨ ਦੇ ਅੰਦਰ ਗਿਲਾ ਸ਼ਿਕਵਾ, ਠੀਕ ਆ, ਤੁਸੀਂ ਕੁਛ ਵੀ ਪੁੱਛਣਾ ਮੇਰਾ ਵੀਰ, ਤੁਸੀਂ ਹੇਠਾਂ ਦਿੱਤੇ ਨੰਬਰ 'ਤੇ ਮੇਰਾ ਭਰਾ ਜਦੋਂ ਮਰਜ਼ੀ ਮੈਨੂੰ ਫੋਨ ਲਾਇਆ ਕਰੋ ਜੀ, ਠੀਕ ਹੈ। ਕੁਛ ਵੀ ਪੁੱਛਣਾ ਤੁਸੀਂ ਮੈਨੂੰ ਫੋਨ ਲਾ ਕੇ ਪੁੱਛ ਲਿਆ ਕਰੋ ਮੇਰਾ ਵੀਰ, ਠੀਕ ਆ। ਦਰਸ਼ਕੋ, ਤੁਹਾਡਾ ਆਪਾਂ ਫੋਨ ਸੁਣਨ ਦੇ ਲਈ ਹੀ ਬੈਠੇ ਆ ਮੇਰਾ ਵੀਰ, ਠੀਕ ਹੈ। ਇਹ ਨਹੀਂ ਕਿ ਤੁਸੀਂ ਮੰਨ ਕੇ ਚੱਲੋ ਤੁਹਾਡੇ ਮਨ ਅੰਦਰ ਕੋਈ ਵੀ ਗਿਲਾ ਸ਼ਿਕਵਾ ਹੋਵੇ ਮੇਰਾ ਭਰਾ, ਬੰਦਿਆਂ ਨੂੰ ਪਤਾ ਹੀ ਹੈ ਕਿਹੜੇ ਦੇ ਹੈਗਾ ਕਿਹੜਿਆਂ ਦੇ ਨਹੀਂ, ਠੀਕ ਹੈ। ਤੇ ਹੇਠਾਂ ਮੇਰਾ ਨੰਬਰ ਹੈਗਾ ਜੀ 90412 26065 ਮੇਰਾ ਵੀਰ, ਜਦੋਂ ਮਰਜ਼ੀ ਮੈਨੂੰ ਫੋਨ ਲਾ ਲਿਓ। ਫੋਨ ਲਾਉਣ ਦਾ ਟਾਈਮ ਨਹੀਂਗਾ ਤੁਹਾਡੇ ਕੋਲੇ, WhatsApp ਉੱਤੇ ਜਦੋਂ ਮਰਜ਼ੀ ਵੋਇਸ ਰਿਕਾਰਡਿੰਗ ਘੱਲ ਦਿਓ ਮੇਰਾ ਭਰਾ। ਕੱਲੇ ਕੱਲੇ ਬੰਦੇ ਦਾ ਆਪਾਂ ਉੱਥੇ ਜਵਾਬ ਦੇਈਦਾ ਆ, ਚਾਹੇ ਕੋਈ ਬੰਦੇ ਨੂੰ ਸੇਲ ਪਰਚੇਜ਼ ਦੀ ਰਿਕੁਆਇਰਮੈਂਟ ਆ, ਚਾਹੇ ਕਿਸੇ ਬੰਦੇ ਨੇ ਕੋਈ ਦਵਾਈ ਬੂਟੀ ਪੁੱਛਣੀ ਆ ਜਾਂ ਕਿਸੇ ਨੂੰ ਕੋਈ ਦੁੱਖ ਤਕਲੀਫ ਆ ਮੇਰਾ ਭਰਾ, ਠੀਕ ਆ ਜੀ, ਆਪਾਂ ਸਾਰੀਆਂ ਚੀਜ਼ਾਂ ਦਈਦੀਆਂ ਮੇਰਾ ਵੀਰ, ਠੀਕ ਹੈ। ਜੇ ਕਿਸੇ ਭਰਾ ਨੂੰ ਸੇਲ ਪਰਚੇਜ਼ ਦੀ ਰਿਕੁਆਇਰਮੈਂਟ ਆ, ਬੰਦਿਆਂ ਨੂੰ ਬਕਾਇਦਾ ਆਪਾਂ ਵਧੀਆ ਟਰੀਟ ਕਰੀਦਾ ਆ, ਠੀਕ ਹੈ। ਕਿਸੇ ਭਰਾ ਦੇ ਕੋਈ ਜਾਨਵਰ ਢਿੱਲੇ ਮੱਠੇ ਨੇ ਮੇਰਾ ਭਰਾ, ਆਪਾਂ ਕੱਲੇ ਕੱਲੇ ਬੰਦੇ ਨੂੰ ਮੇਰਾ ਵੀਰ ਦਵਾਈ ਜੜੀ ਬੂਟੀ ਹਰ ਚੀਜ਼ ਜਿੰਨੇ ਜੋਗੇ ਹੈਗੇ ਮੇਰਾ ਭਰਾ ਦੱਸੀ ਦੀ ਆ। ਬਾਕੀ ਜਿਨ੍ਹਾਂ ਨੇ ਮੰਨ ਕੇ ਚੱਲੋ ਕੋਈ ਪੁੱਛ ਪੜਤਾਲ ਸਵਾਲ ਜਵਾਬ ਕਰਨਾ ਹੁੰਦਾ, ਕਿੱਥੋਂ ਕਬੂਤਰ ਆਏ ਕਿੱਥੋਂ ਨਹੀਂ, ਉਹ ਵੀ ਆਪਾਂ ਦੱਸ ਦਿੰਦੇ ਮੇਰਾ ਭਰਾ, ਮੈਨੂੰ ਫੋਨ ਲਾ ਲਿਆ ਕਰੋ, ਠੀਕ ਹੈ ਜੀ। ਤੇ ਮੇਰਾ ਭਰਾ ਜਿਹੜੇ ਬੰਦੇ ਆਪਣੇ ਤੋਂ ਕਾਫੀ ਟਾਈਮ ਤੋਂ ਜੁੜੇ ਹੋਏ ਨੇ, ਲਗਭਗ 3 ਤੋਂ 4 ਸਾਲ ਹੋ ਗਏ ਜੀ, ਠੀਕ ਹੈ, ਸੋਸ਼ਲ ਮੀਡੀਆ 'ਤੇ ਆਪਾਂ ਨੂੰ, ਤੇ ਇਹ ਤੋਂ ਪਹਿਲਾਂ ਵੀ ਆਪਣੇ ਨਾਲ ਕਈ ਬੰਦੇ ਜੁੜੇ ਹੋਏ ਆ। ਤੁਸੀਂ ਅੱਜ ਤਾਈਂ ਮੇਰਾ ਵੀਰ ਆਪਣਾ ਮੇਰੇ ਮੂੰਹੋਂ ਕਿਸੇ ਬੰਦੇ ਦੇ ਬਾਰੇ ਮੇਰਾ ਵੀਰ ਤੁਸੀਂ ਕੋਈ ਗਲਤ ਸ਼ਬਦ ਨਹੀਂ ਸੁਣੇ ਹੋਣੇ, ਕਿਉਂਕਿ ਦਰਸ਼ਕੋ ਮੇਰੀ ਆਦਤ ਹੈ ਹੀ ਨਹੀਂ ਮੇਰਾ ਵੀਰ, ਠੀਕ ਹੈ। ਅਸੀਂ ਆਪਦੇ ਕੰਮ ਦੇ ਵਿੱਚ ਮੇਰਾ ਭਰਾ ਖੁਸ਼ ਰਹੀਦਾ, ਅਸੀਂ ਆਪਣੇ ਕੰਮ ਦੇ ਵਿੱਚ ਮੇਰਾ ਭਰਾ ਧਿਆਨ ਦਈਦਾ, ਨਾ ਕਿ ਲੋਕਾਂ ਵੱਲ ਵੇਖ ਕੇ ਜੈਲਸ ਫੀਲ ਕਰੀਦੀ ਹੈ, ਠੀਕ ਹੈ। ਬਹੁਤ ਸਾਰੇ ਬੰਦੇ ਆ ਜੀ, ਠੀਕ ਹੈ, ਚਾਹੇ ਕੋਈ ਸੇਲਰ ਲਾ ਲਓ ਜਾਂ ਕੁਛ ਵੀ ਲਾ ਲਓ, ਉਹ ਸੋਸ਼ਲ ਮੀਡੀਆ 'ਤੇ ਜਾਂ ਆਮ ਆਪਾਂ WhatsApp ਗਰੁੱਪਾਂ ਵਿੱਚ ਚੈੱਕ ਕਰਦੇ ਹਾਂ, ਹੈ ਨਾ, ਇੱਕ ਦੂਜੇ ਨੂੰ ਲਾ ਲਾ ਕੇ ਗੱਲ ਕਹਿੰਦੇ ਰਹਿੰਦੇ ਆ। ਬਾਈ ਯਾਰ ਕੀ ਫਾਇਦਾ ਯਾਰ, ਦੱਸੋ ਮੇਰਾ ਵੀਰ, ਛੋਟੀ ਜਿਹੀ ਜ਼ਿੰਦਗੀ ਆ ਯਾਰ, ਠੀਕ ਹੈ। ਇੱਕ ਕਬੂਤਰ ਪਿੱਛੇ ਬੰਦੇ, ਹੁਣ ਮੈਂ ਕੱਲ੍ਹ ਰਿਕਾਰਡਿੰਗਾਂ ਸੁਣੀਆਂ, ਬੰਦੇ ਯਾਰ ਬਥੇਰਾ ਉਹਦੇ ਵਿੱਚੋਂ ਗਾਲੋ ਗਾਲੀ ਹੋਈ ਜਾਂਦੇ ਸੀ, ਦੱਸੋ, ਵਿੱਚੇ ਮਾਵਾਂ ਭੈਣਾਂ ਦੀਆਂ ਗਾਲਾਂ, ਹੈ ਨਾ। ਕਈ ਵਾਰੀ ਬੰਦਾ ਫੈਮਿਲੀ ਦੇ ਵਿੱਚ ਬੈਠਾ ਹੁੰਦਾ, ਬੰਦਾ ਰਿਕਾਰਡਿੰਗ ਉਹ ਨਹੀਂ ਸੁਣ ਸਕਦਾ ਮੇਰਾ ਭਰਾ ਬਗੈਰ ਹੈੱਡਫੋਨ ਤੋਂ, ਠੀਕ ਹੈ ਮੇਰੇ ਭਰਾ, ਹੱਥ ਬੰਨ੍ਹ ਕੇ ਰਿਕੁਐਸਟ ਆ ਯਾਰ, ਆਪਣੀ ਕਬੂਤਰਬਾਜੀ ਆ, ਇਹਨੂੰ ਬਦਨਾਮ ਨਾ ਕਰੋ ਮੇਰਾ ਭਰਾ, ਨਾ ਕਰੋ। ਠੀਕ ਹੈ, ਕੋਈ ਗੱਲ ਹੁੰਦੀ ਤੁਸੀਂ ਇੱਕ ਦੂਜੇ ਨਾਲ ਫੋਨ 'ਤੇ ਗੱਲ ਕਰ ਲਿਆ ਕਰੋ, ਬਕਾਇਦਾ ਰਿਕਾਰਡਿੰਗ ਪਾਉਣ ਦੇ ਵਿੱਚ ਜਾਂ ਇੱਕ ਦੂਜੇ ਨੂੰ ਵੀਡੀਓ ਵਿੱਚ ਗੱਲ ਕਹਿਣ ਦੇ ਵਿੱਚ। ਠੀਕ ਹੈ, ਇੰਨੀ ਤੁਹਾਡੇ ਉੱਤੇ ਮਰਦਾਨਗੀ ਹੈਗੀ ਮੇਰਾ ਭਰਾ, ਜਾਂ ਉਨੇ ਤੁਸੀਂ ਹੈਗੇ ਹੋ, ਤੁਸੀਂ ਜਿਹੜੇ ਬੰਦੇ ਨਾਲ ਤੁਹਾਡੀ ਲਾਗ ਡਾਟ ਆ ਮੇਰਾ ਭਰਾ, ਤੁਸੀਂ ਡਾਇਰੈਕਟ ਉਸ ਬੰਦੇ ਨੂੰ ਮੇਰਾ ਵੀਰ ਫੋਨ ਲਾਇਆ ਕਰੋ ਕਿ ਹਾਂ ਹੁਣ ਦੱਸ ਤੈਨੂੰ ਕੀ ਗੱਲਬਾਤ ਆ, ਕੀ ਦੁੱਖ ਤਕਲੀਫ ਆ। ਨਾ ਕਿ ਯਾਰ ਗਰੁੱਪਾਂ ਦੇ ਵਿੱਚ ਮੇਰਾ ਵੀਰ ਤੁਸੀਂ ਇਹੋ ਜਿਹੀਆਂ ਰਿਕਾਰਡਿੰਗਾਂ ਗਾਲ ਗਲੋਚੀਆਂ ਵਾਲੀਆਂ ਪਾਇਆ ਕਰੋ। ਠੀਕ ਆ ਮੇਰਾ ਭਰਾ, ਘਰ ਦੇ ਵਿੱਚ ਯਾਰ ਹੋਰ ਵੀ ਕਈ ਨਿੱਕੇ ਬੱਚੇ ਹੁੰਦੇ ਨੇ ਹਨਾ, ਤੇ ਉਹਨਾਂ ਮੂਹਰੇ ਕਈ ਵਾਰੀ ਬੰਦਾ ਫਿਰ ਰਿਕਾਰਡਿੰਗ ਸੁਣ ਵੀ ਨਹੀਂ ਸਕਦਾ ਯਾਰ, ਆਪਣੇ ਬੱਚਿਆਂ 'ਤੇ ਮੇਰਾ ਭਰਾ ਉਸ ਚੀਜ਼ ਦਾ ਮਾੜਾ ਅਸਰ ਪੈਂਦਾ ਆ। ਠੀਕ ਆ, ਵਿੱਚੋਂ ਯਾਰ ਸਿਆਣੇ ਬਿਆਣੇ ਬੰਦੇ, ਜਵਾਕਾਂ ਜੱਲਿਆਂ ਵਾਲੇ ਬੰਦੇ ਇਹੋ ਜਿਹਾ ਕੰਮ ਕਰਦੇ ਚੰਗੇ ਨਹੀਂ ਲੱਗਦੇ ਮੇਰਾ ਵੀਰ। ਠੀਕ ਹੈ, ਤੇ ਮੈਂ ਕੱਲ੍ਹ ਯਾਰ ਉਹੀ ਰਿਕਾਰਡਿੰਗਾਂ ਸੁਣੀ ਜਾਂਦਾ ਸੀ, ਮੈਨੂੰ ਬਹੁਤ ਜ਼ਿਆਦਾ ਦੁੱਖ ਫੀਲ ਹੋਇਆ। ਮੈਂ ਕਿਹਾ ਦੱਸ ਯਾਰ, ਬੰਦੇ ਸਿਆਣੇ ਬਿਆਣੇ ਜਵਾਕਾਂ ਜੱਲਿਆਂ ਵਾਲੇ ਬੰਦੇ ਵੀਡੀਓ ਵਿੱਚ ਜਾਂ ਰਿਕਾਰਡਿੰਗਾਂ ਦੇ ਵਿੱਚ ਇਹੋ ਜਿਹੀਆਂ ਗੱਲਾਂ ਕਰਦੇ ਨੇ, ਠੀਕ ਆ, ਜਾਂ ਉਹੋ ਜਿਹਾ ਕਈ ਐਕਸ਼ਨ ਕਰਦੇ ਨੇ ਮੇਰਾ ਵੀਰ, ਤਾਂ ਮੇਰਾ ਭਰਾ ਉਹ ਚੀਜ਼ਾਂ ਚੰਗੀਆਂ ਨਹੀਂ ਜੀ ਆਪਣੀ ਕਬੂਤਰਬਾਜੀ ਦੇ ਵਿੱਚ। ਠੀਕ ਹੈ, ਮੁੜ ਕੇ ਦਰਸ਼ਕੋ ਮਸਾਂ ਤੁਹਾਨੂੰ ਪਤਾ ਜੋ ਹੋ ਕੇ ਹਟਿਆ ਪਿੱਛੇ ਜੇ, ਠੀਕ ਹੈ, ਮੁੜ ਕੇ ਕੱਲ੍ਹ ਨੂੰ ਮੇਰਾ ਭਰਾ ਕੋਈ ਹੋਰ ਨਵਾਂ ਕਾਨੂੰਨ ਬਣ ਜਾਣਾ ਤੇ ਆਪਾਂ ਫਿਰ ਮੂੰਹ ਵੇਖ ਇੱਕ ਦੂਜੇ ਦਾ। ਸੋ ਮੇਰਾ ਭਰਾ ਹੱਥ ਬੰਨ੍ਹ ਕੇ ਬੇਨਤੀ ਆ ਅਗਾਂਹ ਤੋਂ ਮੇਰਾ ਵੀਰ, ਚਲੋ ਜਿੱਥੋਂ ਤੱਕ ਆਪਣੀ ਆਹ ਵੀਡੀਓ ਜਾਊਗੀ, ਜੇ ਯਾਰ ਮੇਰੀ ਗੱਲ ਸੁਣ ਕੇ ਜੇ 10 ਬੰਦੇ ਵੀ ਸੁਧਰ ਗਏ ਤਾਂ ਮੈਨੂੰ ਖੁਸ਼ੀ ਹੋਊਗੀ ਕਿ ਹਾਂ ਯਾਰ ਚੱਲ ਠੀਕ ਆ, ਜਿਹੜੀ ਆਪਾਂ ਗੱਲ ਕਹੀ ਸੀ ਮਿਹਨਤ ਸਾਡੀ ਪੱਲੇ ਉਹ ਪੈ ਗਈ ਆ। ਠੀਕ ਹੈ, ਕੋਈ ਤੁਹਾਨੂੰ ਕਿਸੇ ਨਾਲ ਕੋਈ ਗੱਲਬਾਤ ਕਰਨੀ ਹੁੰਦੀ ਮੇਰਾ ਭਰਾ ਤੁਸੀਂ ਡਾਇਰੈਕਟ ਫੋਨ 'ਤੇ ਕਰ ਲਿਆ ਕਰੋ, ਪਰ ਰਿਕਾਰਡਿੰਗਾਂ ਦੇ ਵਿੱਚ ਮੇਰਾ ਵੀਰ ਇੱਕ ਦੂਜੇ ਨੂੰ ਗੱਲ ਲਾ ਕੇ ਜਾਂ ਗਾਲਾਂ ਨਾ ਕੱਢਿਆ ਕਰੋ ਯਾਰ। ਠੀਕ ਹੈ ਵੀਰੇ, ਤੇ ਬਾਕੀ ਮਾਫੀ ਚਾਹੁੰਦਾ ਯਾਰ ਅੱਜ ਤੁਹਾਡਾ ਟਾਈਮ ਮੈਂ ਜ਼ਿਆਦਾ ਲੈ ਲਿਆ। ਤੇ ਬਾਕੀ ਆਪਾਂ ਸ਼ਾਮ ਦੇ ਟਾਈਮ ਮੇਰਾ ਵੀਰ ਆਹ ਵੀਡੀਓ ਲਾ ਰਹੇ ਹਾਂ, ਕਿਉਂਕਿ ਦਰਸ਼ਕੋ ਤੁਹਾਨੂੰ ਪਤਾ ਯਾਰ ਸੰਡੇ ਦਾ ਟਾਈਮ ਹੁੰਦਾ, ਬੰਦੇ ਨੇ ਹੋਰ ਆਸੇ ਪਾਸੇ ਆਪਣੀ 100 ਥਾਂ ਰਿਸ਼ਤੇਦਾਰੀ 'ਚ ਜਾਣਾ ਹੁੰਦਾ ਹੈ ਨਾ। ਤੇ ਥੋੜ੍ਹਾ ਜਿਹਾ ਟਾਈਮ ਮਿਲਿਆ ਸੀ, ਮੈਂ ਕਿਹਾ ਲਿਆਓ ਫਿਰ ਆਪਣੇ ਭਰਾਵਾਂ ਦੇ ਲਈ ਅੱਜ ਆਹ ਦੋ ਸੱਪ ਕੱਢ ਦਈਏ ਬਾਬੇ ਪੁੰਨੂ ਵਾਲੇ ਕਬੂਤਰਾਂ ਦੇ ਵਿੱਚੋਂ। ਦਰਸ਼ਕੋ ਕਲੀਆਂ ਦੇ ਪੱਠੇ ਆ ਪੀਲੀਆਂ ਅੱਖਾਂ ਦੇ, ਜਿਹੜੇ ਭਰਾ ਤੋਂ ਆਏ ਆ, ਬੰਦਾ ਖੁਦ ਉਹ ਬਾਜ਼ੀਆਂ ਛੱਡਦਾ, ਭਰਾ ਨਾਲ ਆਪਣਾ ਕਾਫੀ ਪਿਆਰ ਆ ਯਾਰ। ਠੀਕ ਹੈ, ਬਾਈ ਆਪਾਂ ਨੂੰ ਬਾਜ਼ੀਆਂ ਥਰੂ ਹੀ ਮਿਲਿਆ ਸੀਗਾ ਤੇ ਉਦੋਂ ਬਾਅਦ ਬਾਈ ਆਪਾਂ ਨੂੰ ਹੀ ਜਾਨਵਰ ਆਪਣੇ ਦਿੰਦਾ ਆ। ਠੀਕ ਆ, ਬਹੁਤ ਸੋਹਣੇ ਜਾਨਵਰ ਉੱਡਦੇ ਆ, ਕੋਈ ਬੰਦਾ ਉਹ ਉਸਤਾਦੀ ਸ਼ਾਗਿਰਦੀ ਵਾਲਾ ਨਹੀਂ, ਬਸ ਬੰਦੇ ਦਾ ਦਿਮਾਗ ਹੀ ਇਹੋ ਜਿਹਾ ਯਾਰ। ਠੀਕ ਆ ਜੀ, ਬੈਠੇ ਕਬੂਤਰ ਦੀ ਮੇਰਾ ਭਰਾ ਬੰਦਾ ਉਹ ਤੱਕ ਪੜ੍ਹ ਲੈਂਦਾ ਆ ਕਿ ਹਾਂ ਵੀ ਆਹ ਕਬੂਤਰ ਐ ਨਹੀਂ ਇਹਨਾਂ ਕਬੂਤਰਾਂ 'ਚ ਪਾ ਕੇ ਉੱਡੂ, ਜਾਂ ਆਹ ਕਬੂਤਰ ਐ ਨਹੀਂ ਇਸ ਗੇਮ 'ਤੇ ਉੱਡੂਗਾ। ਬੰਦਾ ਉਹ ਐਡਾ ਤਾੜੀ ਤੇ ਐਡਾ ਸ਼ਿਕਾਰੀ ਬੰਦਾ ਆ, ਤੇ ਬੰਦੇ ਦੀ ਸ਼ਕਲ ਮੈਂ ਕਹਿੰਦਾ ਵੇਖ ਕੇ ਉਹਨੂੰ ਕੋਈ ਕਹਿ ਨਹੀਂ ਸਕਦਾ ਕਿ ਹਾਂ ਵੀ ਇਸ ਬੰਦੇ ਦੇ ਕਬੂਤਰ ਰੱਖੇ ਆ। ਦਰਸ਼ਕੋ ਦੇਖੋ, ਕਈ ਬੰਦੇ ਐਡੇ ਛੁਪੇ ਰੁਸਤਮ ਹੁੰਦੇ ਨੇ। ਠੀਕ ਹੈ, ਮੈਂ ਕਹਿੰਦਾ ਆਪਣੇ ਵਰਗਾ ਬੰਦਾ ਪਛਾਣ ਹੀ ਨਹੀਂ ਸਕਦਾ ਯਾਰ ਕਿ ਇਸ ਬੰਦੇ ਦੇ ਯਾਰ ਕਬੂਤਰ ਰੱਖੇ ਹੋਏ ਆ। ਤੇ ਕਬੂਤਰਬਾਜੀ ਦੀ ਸਮਝ ਅਕਲ ਬਹੁਤ ਜ਼ਿਆਦਾ ਭਰਾ ਨੂੰ। ਠੀਕ ਹੈ ਜੀ, ਉਹ ਬਾਈ ਦੇ ਘਰ ਦੇ ਪੱਠੇ ਆ ਪਿਓਰ ਪੰਨੂ ਵਾਲੇ ਕਬੂਤਰਾਂ ਵਿੱਚੋਂ, ਪੈਰਾਂ ਵਿੱਚ ਠੱਲਾਂ ਪਾਈਆਂ ਇਹਨਾਂ ਦੇ, ਬਹੁਤ ਚੰਗੇ ਬਹੁਤ ਟੌਪ ਬੱਚੇ। ਮੈਂ ਕਹਿੰਦਾ ਡਾਉਂਗੇ ਦਰਸ਼ਕੋ, ਤੁਸੀਂ ਆਪ ਕਹੋਗੇ ਕਾਸ਼ ਵੀਰੇ ਉਸੇ ਭਰਾ ਦੇ ਘਰ ਦੇ ਸਾਨੂੰ ਬੱਚੇ ਚਾਹੀਦੇ ਯਾਰ, ਜਿਹੜੇ ਤੋਂ ਤੂੰ ਸਾਨੂੰ ਆਹ ਬੱਚੇ ਲਿਆ ਕੇ ਦਿੱਤੇ ਸੀ। ਤੇ ਆਓ ਭਰਾ, ਹੁਣ ਮੈਂ ਤੁਹਾਨੂੰ ਇਹਨਾਂ ਦੇ ਪਰ ਪੱਲਿਆਂ ਦਾ, ਅੱਖਾਂ ਦਾ, ਪੰਜਾਂ ਦਾ ਬਕਾਇਦਾ ਤੁਹਾਨੂੰ ਕੱਲੀ ਕੱਲੀ ਚੀਜ਼ ਦਾ ਮੇਰਾ ਭਰਾ ਸ਼ੌਂਕ ਕਰਾਉਣਾ। ਤੇ ਵੀਡੀਓ ਵਿੱਚ ਮੇਰਾ ਵੀਰ ਤੁਸੀਂ ਲਾਸਟ ਤਾਈਂ ਬਣੇ ਰਹੋ ਤੇ ਦੱਸਿਓ ਵੀ ਦਰਸ਼ਕੋ ਕਿੱਦਾਂ ਦੇ ਲੱਗੇ ਤੁਹਾਨੂੰ ਅੱਜ ਵਾਲੇ ਆਪਣੇ ਆਹ ਟੌਪ ਬੱਚੇ।
ਉਹ ਹਾਂਜੀ ਵੀ ਦਰਸ਼ਕੋ, ਆ ਕਰੋ ਚੈੱਕ ਜੀ ਆਪਣੇ ਪਹਿਲੇ ਪੱਠੇ ਦੀ ਕੁਆਲਿਟੀ ਦੇਖੋ ਮੇਰਾ ਭਰਾ, ਬਿਲਕੁਲ ਬਾਈ ਜੀ ਪੀਲੀਆਂ ਅੱਖਾਂ, ਕਾਲਾ ਸਿਰ, ਠੀਕ ਹੈ ਜੀ, ਢਿੱਡ ਦਾ ਚਿੱਟਾ, ਕਾਲੀ ਪੂਛ, ਠੀਕ ਹੈ ਜੀ, ਗਿੱਚੀ ਸਾਰੀ ਕਾਲੀ, ਕਾਲੇ ਟੂਸੇ, ਕਾਲਾ ਪੂੰਝਾ। ਔਰ ਵੀਰੇ ਪੂੰਝਾ ਐਸਾ ਪੂੰਝਾ ਜਿਵੇਂ ਇਹਦੇ ਕੋਲਾ ਨਹੀਂ ਬੰਦੇ ਨੇ ਰਗੜਿਆ ਹੋਵੇ। ਚੈੱਕ ਕਰੋ, ਸ਼ਾਹ ਕਾਲਾ ਮੇਰਾ ਭਰਾ, ਇਹ ਕਲਫ ਨਹੀਂ ਲੱਗੀ ਵੀਰੇ, ਜਮਾਂਦਰੂ ਆ। ਦੇਖੋ ਜੀ ਮੋਢਿਆਂ ਦੇ ਉੱਤੇ ਮੇਰਾ ਭਰਾ ਲਾਲ ਛਿੰਭ, ਇਹ ਵੀਰੇ ਮੈਂ ਨਹੀਂ ਲਾਏ ਵੇ, ਇਹ ਮੇਰਾ ਭਰਾ ਰੱਬ ਵੱਲੋਂ ਲੱਗੇ ਹੋਏ ਆ। ਚੈੱਕ ਕਰ ਲਓ ਪਿਓਰ ਬਾਬੇ ਪੁੰਨੂ ਵਾਲੇ ਕਬੂਤਰਾਂ ਦੇ ਵਿੱਚੋਂ ਮੇਰਾ ਵੀਰ ਪੱਠੇ ਆਪਣੇ ਦੀ ਕੁਆਲਿਟੀ ਚੈੱਕ ਕਰ ਲਓ ਜੋ ਤੁਹਾਡੀ ਸਕਰੀਨ ਦੇ ਸਾਹਮਣੇ ਮੇਰਾ ਵੀਰ, ਠੀਕ ਹੈ। ਬਾਕੀ ਹੈਕ ਚੈੱਕ ਕਰੋ, ਦੇਖੋ ਜੀ ਕਿੱਡੀ ਚੌੜੀ ਹੈਕ, ਅੱਗੋਂ ਚੌੜਾ ਆ ਤੇ ਪਿੱਛੋਂ ਜਮਾਂ ਐਨ ਬੰਦ, ਜਮਾਂ ਪੀਲੀਆਂ ਅੱਖਾਂ, ਕਾਲੀ ਜੀ ਨੋਕ ਮੇਰਾ ਭਰਾ, ਢਿੱਡ ਚਿੱਟਾ, ਗਿੱਚੀ ਸਾਰੀ ਕਾਲੀ, ਟੂਸੇ ਕਾਲੇ, ਪੂਛ ਕਾਲੀ, ਕਿਆ ਹੀ ਬਾਤ ਹੈ ਮੇਰਾ ਵੀਰ। ਤੇ ਆਹ ਦਰਸ਼ਕੋ ਪੱਠੇ ਆਪਣੀ ਦੀ ਅੱਖ ਆ ਜੀ, ਸ਼ਾਮ ਹੋ ਚੁੱਕੀ ਮੇਰਾ ਵੀਰ, ਪਰ ਉਹਦੇ ਬਾਵਜੂਦ ਤੁਸੀਂ ਅੱਖ ਦੀ ਕੁਆਲਿਟੀ ਚੈੱਕ ਕਰ ਸਕਦੇ ਹੋ, ਬਿਲਕੁਲ ਪੀਲੀਆਂ ਅੱਖਾਂ ਦਾ ਆਪਣਾ ਇਹ ਪੱਠਾ ਆ। ਠਹਿਰ ਜਾ ਠਹਿਰ ਜਾ, ਆ ਲਓ ਜੀ, ਆਹ ਦਰਸ਼ਕੋ ਬੱਚੇ ਆਪਣੇ ਦਾ ਪੱਲਾ ਜੀ ਕਰੋ ਚੈੱਕ ਮੇਰਾ ਵੀਰ, ਦੇਖੋ ਕਿੱਡੇ ਚੌੜੇ ਚੌੜੇ ਪੱਲੇ ਨੇ, ਕੋਈ ਗੈਪ ਨਹੀਂ, ਕੋਈ ਕੁਛ ਨਹੀਂ ਮੇਰਾ ਵੀਰ, ਠੀਕ ਹੈ। ਵੀਰੇ ਕਬੂਤਰ ਸਿਰਾ ਹੋਣ ਨਾ ਤੇ ਮੈਂ ਕਹਿੰਦਾ ਸ਼ੌਂਕ ਕਰਾਉਂਦਾ ਯਾਰ, ਨਜ਼ਾਰਾ ਹੀ ਵੱਖਰਾ ਆਉਂਦਾ ਬੰਦੇ ਨੂੰ। ਆ ਲਓ ਜੀ, ਆਹ ਮੇਰਾ ਭਰਾ ਅਗਲਾ ਪੱਲਾ ਚੈੱਕ ਕਰ ਲਓ ਤੁਸੀਂ, ਠੀਕ ਹੈ ਜੀ, ਚੌੜੇ ਚੌੜੇ ਪੱਲੇ ਨੇ। ਰਹੀ ਗੱਲ ਪੂਛ ਦੀ, ਉਹ ਤੁਹਾਨੂੰ ਮੈਂ ਵਿਖਾਉਣਾ। ਇਹ ਆ ਲਓ ਜੀ, ਹੁਣ ਤੁਹਾਨੂੰ ਵਹਿਮ ਤਾਂ ਨਹੀਂ ਪੈ ਗਿਆ ਕਿਤੇ ਅੱਜ ਫਿਰ ਪੂਛ ਗੂੰਦ ਨਾਲ ਜੋੜਤੀ ਹੋਵੇ। ਆ ਚੈੱਕ ਕਰ ਲਓ, ਨੀਰੀ ਕਾਲੀ ਪੂਛ ਆ, ਤੁਹਾਨੂੰ ਖੋਲ੍ਹ ਕੇ ਵਿਖਾ ਦਿੰਦਾ ਜੀ। ਲਓ ਜੀ, ਠੀਕ ਹੈ, ਆਹ ਹੁੰਦੀ ਮੇਰਾ ਵੀਰੋ ਬਲੱਡ ਲਾਈਨ। ਬਾਕੀ ਚਲੋ ਜਿਹਦੇ ਕੋਲੇ ਉੱਡ ਆਉਂਦੇ ਆ ਉਹਦੇ ਵਾਸਤੇ ਤਾਂ ਚੰਗੇ ਹੀ ਚੰਗੇ ਆ, ਜਿਹਦੇ ਨਹੀਂ ਉੱਡਦੇ ਫਿਰ ਤੁਹਾਨੂੰ ਪਤਾ ਹੀ ਆ ਜੀ। ਆ ਪੈਰ ਚੈੱਕ ਕਰ ਲਓ, ਛੱਲਾ ਪੱਕਾ ਲੱਗਿਆ, ਕੋਈ ਕੱਟਿਆ ਨਹੀਂ, ਕੋਈ ਕੁਛ ਨਹੀਂ ਮੇਰਾ ਵੀਰ, ਬਿਲਕੁਲ ਬੰਦ ਜੋੜ, ਕਾਲੀ ਨੋਕ, ਕਾਲੀਆਂ ਨੌਂਦਰਾਂ ਮੇਰਾ ਭਰਾ। ਵੀਰੇ ਐਤਕੀ ਜਿਹੜੇ ਜਾਨਵਰ ਆਏ ਆ ਨਾ ਮੇਰਾ ਵੀਰ, ਮੈਂ ਕਹਿੰਦਾ ਸਾਰੇ ਤਬਾਹੀ ਵਾਲੇ। ਬਸ ਹੁਣ ਡੇਲੀ ਦੇ ਡੇਲੀ ਮੇਰਾ ਭਰਾ ਤੁਹਾਨੂੰ ਇਹੋ ਜਿਹੇ ਸੱਪਾਂ ਦਾ ਹੀ ਸ਼ੌਂਕ ਕਰਾਉਣਾ ਆਪਾਂ। ਆਹ ਸੀਗਾ ਦਰਸ਼ਕੋ ਆਪਣਾ ਪਹਿਲਾ ਪੱਠਾ, ਤੇ ਆਓ ਮੇਰਾ ਵੀਰ ਤੁਹਾਨੂੰ ਅਗਲੇ ਬੱਚੇ ਦਾ ਵੀ ਕਰਾਉਣਾ ਸ਼ੌਂਕ। ਹਾਂਜੀ ਵੀ ਦਰਸ਼ਕੋ, ਆ ਕਰੋ ਚੈੱਕ ਜੀ ਆਪਣੇ ਅਗਲੇ ਬੱਚੇ ਦੀ ਕੁਆਲਿਟੀ ਮੇਰਾ ਵੀਰ, ਠੀਕ ਹੈ ਜੀ। ਦੋਨੇ ਮੇਰਾ ਭਰਾ ਇੱਕੋ ਝੋਲੀ ਦੀਆਂ ਦੋਨੇ ਪੱਠੀਆਂ ਬੰਨ੍ਹੀਆਂ ਮੇਰਾ ਵੀਰ, ਚੈੱਕ ਕਰ ਸਕਦੇ ਹੋ ਜੀ, ਠੀਕ ਹੈ। ਸਿਰ ਉੱਤੇ ਮੇਰਾ ਵੀਰ ਕਾਲੇ ਚੁੱਟ, ਪੀਲੀਆਂ ਅੱਖਾਂ, ਭੂਰੀ ਨੋਕ, ਠੀਕ ਹੈ ਜੀ, ਹਲਕੀ ਜਿਹੀ ਕਾਲੀ ਪੂਛ ਤੇ ਟੂਸੇ ਹਲਕੇ ਜਿਹੇ ਕਾਲੇ ਮੇਰਾ ਭਰਾ। ਤੇ ਆਹ ਦਰਸ਼ਕੋ ਪੱਠੀ ਆਪਣੀ ਦੀ ਅੱਖ ਆ ਜੀ, ਅੱਖ ਦੀ ਮੇਰਾ ਵੀਰ ਚੈੱਕ ਕਰ ਲਓ ਕੁਆਲਿਟੀ, ਬਿਲਕੁਲ ਕੋਰੇ ਬੱਚੇ ਨੇ ਮੇਰਾ ਵੀਰ, ਠੀਕ ਆ ਜੀ। ਢਾਂਗੀ ਤੇ ਲਾਉਣੇ ਢਾਂਗੀ ਤੇ ਲਾ ਲਿਓ, ਛੱਤ ਤੇ ਲਾਉਣੀ ਤੁਸੀਂ ਛੱਤ ਤੇ ਲਾ ਕੇ ਤੇ ਮੇਰਾ ਭਰਾ ਉਡਾ ਕੇ ਦੇਖਿਓ ਯਾਰ। ਤੇ ਆਹ ਬਾਈ ਜੀ ਪੱਠੀ ਆਪਣੀ ਦਾ ਪੱਲਾ ਜੀ, ਕਰੋ ਚੈੱਕ ਮੇਰਾ ਭਰਾ, ਪੱਲੇ ਦੀ ਕੁਆਲਿਟੀ ਦੇਖੋ ਜੀ, ਕਿੱਡੇ ਨਿੱਗਰ ਸਾਫ ਸੁਥਰੇ ਆਪਣੇ ਕਬੂਤਰ ਨੇ ਵੀਰੇ। ਆਹ ਚੈੱਕ ਕਰ ਲਓ, ਆਮ ਨਾ ਕਬੂਤਰ ਜੂਆਂ ਨਾਲ ਫੁੱਲ ਭਰੇ ਹੁੰਦੇ ਆ, ਚੈੱਕ ਕਰੋ ਮੇਰਾ, ਬਿਲਕੁਲ ਸਾਫ ਸੁਥਰੇ ਕਬੂਤਰ ਨੇ, ਕੋਈ ਜੂੰ ਨਹੀਂ, ਕੋਈ ਕੁਛ ਨਹੀਂ ਮੇਰਾ ਵੀਰ, ਠੀਕ ਹੈ ਜੀ। ਆਪਦੇ ਵੱਲੋਂ ਮੇਰਾ ਭਰਾ ਕੋਸ਼ਿਸ਼ ਕਰੀ ਦੀ ਹੈ ਵੀਰੇ, ਸਾਫ ਸੁਥਰਾ ਜਾਨਵਰ, ਬਲੱਡ ਵਾਲਾ ਕਬੂਤਰ ਤੁਹਾਡੇ ਅੱਗੇ ਆਪਾਂ ਪੇਸ਼ ਕਰਿਆ ਕਰੀਏ, ਠੀਕ ਹੈ।
ਤੇ ਆਹ ਬਾਈ ਜੀ ਪੱਠੀ ਆਪਣੀ ਦੇ ਪੈਰ ਆ ਜੀ, ਪੈਰਾਂ ਦੀ ਕੁਆਲਿਟੀ ਚੈੱਕ ਕਰੋ ਮੇਰਾ ਵੀਰ। ਦੇਖੋ ਜੀ ਕਿੱਡੀਆਂ ਵੱਡੀਆਂ ਨੌਂਦਰਾਂ, ਬੈਠ ਵਾਲੀ ਥਾਂ ਤੇ ਲੱਪਾ, ਕਾਲੀ ਪੂਛ, ਕਾਲੇ ਟੂਸੇ, ਜਮਾ ਬੰਦ ਜੋੜ, ਪੈਰ ਦੇ ਵਿੱਚ ਪੱਕਾ ਛੱਲਾ ਹੀ ਇਹਦੇ ਲੱਗਿਆ ਹੋਇਆ ਮੇਰਾ ਵੀਰ, ਚੈੱਕ ਕਰ ਸਕਦੇ ਹੋ ਤੁਸੀਂ। ਠੀਕ ਹੈ ਜੀ, ਪਿਓਰ ਬਲੱਡ ਦੇ ਵਿੱਚੋਂ ਮੇਰਾ ਵੀਰ ਆਪਣੀ ਇਹ ਪੱਠੀ ਹੈ ਜੀ। ਠੀਕ ਹੈ, ਇਹ ਆ ਲਓ ਜੀ। ਬਾਕੀ ਤੁਸੀਂ ਫਰੰਟ ਅੱਗੇ ਚੈੱਕ ਕਰ ਲਓ, ਸ਼ਾਹ ਕਾਲੀ ਨੋਕ ਆ, ਮੱਥੇ ਉੱਤੇ ਮੇਰਾ ਵੀਰ ਦੇ ਹਲਕੀ ਜਿਹੀ ਬਿੰਦੀ ਆ, ਕਾਲੇ ਜਿਹੇ ਚੌਟਾ ਜੀ। ਠੀਕ ਹੈ, ਇਹ ਆ ਲਓ ਜੀ। ਬਾਕੀ ਥੋੜਾ ਹਨੇਰਾ ਜ਼ਿਆਦਾ ਹੋ ਗਿਆ ਤੇ ਕਿਉਂਕਿ ਕੁਛ ਕੈਮਰੇ ਵਾਲਾ ਵੀ ਮੁੰਡਾ ਲੇਟ ਹੋ ਗਿਆ ਸੀਗਾ। ਤੇ ਆਹ ਸੀਗਾ ਦਰਸ਼ਕੋ ਆਪਣਾ ਮੁਕੰਮਲ ਅਗਲਾ ਬੱਚਾ। ਤੇ ਆਓ ਵੀਰ ਹੁਣ ਮੈਂ ਤੁਹਾਨੂੰ ਦੋਵੇਂ ਪੱਠੀਆਂ ਇਹ ਜਾਲ ਦੇ ਵਿੱਚ ਦੁਬਾਰਾ ਤੋਂ ਛੱਡ ਕੇ ਵਿਖਾਉਣਾ ਤੁਰਦੇ ਫਿਰਦੇ। ਠੀਕ ਹੈ ਜੀ, ਠਹਿਰ ਜਾ ਠਹਿਰ ਜਾ। ਹਾਂਜੀ ਬਾਬਿਓ, ਆ ਦੁਬਾਰਾ ਤੋਂ ਮੇਰਾ ਭਰਾ ਪੱਠੇ ਆਪਣਾ ਦੀ ਮੁਕੰਮਲ ਸਟੈਂਡਿੰਗ ਪੋਜੀਸ਼ਨ ਚੈੱਕ ਕਰੋ। ਦੇਖੋ ਜੀ, ਇਹ ਝਾੜ ਕੇ ਦਰਸ਼ਕੋ ਜਮਾ ਚੀਨੇ ਬੱਚੇ ਬਣ ਜਾਣੇ ਆ, ਪੀਲੀਆਂ ਅੱਖਾਂ ਰੱਖ ਜਾਣੀਆਂ ਇਹਨਾਂ ਨੇ। ਠੀਕ ਆ ਜੀ, ਪੂੰਝੇ ਵਿੱਚ ਕਾਲੇ ਫਰ, ਬੈਠ ਵਾਲੀ ਥਾਂ ਤੇ ਲੱਪਾ, ਜਮਾ ਸਰੋਂ ਫੁੱਲੀ ਪੀਲੀਆਂ ਅੱਖਾਂ ਦੇ ਪੱਠੇ ਬੰਨ ਕੇ ਤੇ ਮੈਂ ਕਹਿੰਦਾ ਬੱਚਿਆਂ ਦੀ ਉਡਾਰ ਦੇਖ ਕੇ ਤੁਹਾਡੀ ਰੂਹ ਖੁਸ਼ ਹੋਏਗੀ ਮੇਰਾ ਵੀਰ। ਠੀਕ ਆ ਜੀ, ਏਡੇ ਕੁ ਕੈੜੇ ਪੱਠੇ ਮੇਰਾ ਭਰਾ ਹਫ਼ਤੇ ਬਾਅਦ ਵੀ ਤੁਹਾਡੇ ਬੰਦ ਛੱਤ ਤੇ ਆ ਕੇ ਟਾਕੀਆਂ ਦੇ ਨਾਲ ਚਿੰਮੜਦੇ ਨੇ ਮੇਰਾ ਵੀਰ। ਇਹੋ ਜਿਹਾ ਬਲੱਡ ਆ ਏਡੇ ਸੁੱਚੇ ਪੈਰਾਂ ਦਾ ਮੇਰਾ ਭਰਾ। ਬਾਕੀ ਚਲੋ ਜਿਹੜਾ ਬੰਦਾ ਸ਼ਿਕਾਰੀ ਆ ਜਾਂ ਜਿਹਦੀ ਕਿਸਮਤ 'ਚ ਬੱਚੇ ਹੋਣਗੇ, ਉਹ ਬੰਦੇ ਨੇ ਉਡਾ ਕੇ ਰਿਜ਼ਲਟ ਸਾਨੂੰ ਖੁਦ ਦੱਸ ਹੀ ਦੇਣਾ, ਸਾਨੂੰ ਦੱਸਣ ਦੀ ਲੋੜ ਹੀ ਨਹੀਂ ਮੇਰਾ ਭਰਾ। ਠੀਕ ਹੈ, ਬਿਲਕੁਲ ਰੀਜ਼ਨੇਬਲ ਪ੍ਰਾਈਸ ਆ ਦਰਸ਼ਕੋ। ਇੱਕ ਵਾਰੀ WhatsApp 'ਤੇ ਤੁਸੀਂ ਰੇਟ ਲਾਜ਼ਮੀ ਕਨਫਰਮ ਕਰਿਆ ਕਰੋ। ਠੀਕ ਹੈ, ਫੇਰ ਹੀ ਤੁਹਾਨੂੰ ਪਤਾ ਲੱਗੂ ਹਾਂ ਵੀ ਸਾਡੇ ਕਬੂਤਰਾਂ ਦਾ ਕੀ ਰੇਟ ਹੈਗਾ ਆ ਤੇ ਕੀ ਨਹੀਂ ਮੇਰਾ ਵੀਰ। ਤੇ ਬਾਕੀ ਤੁਹਾਨੂੰ ਪਤਾ ਕਿ ਡਿਲੀਵਰੀ ਇਹਨਾਂ ਦੀ ਆਲ ਪੰਜਾਬ ਆ, ਪੰਜਾਬ ਤੋਂ ਇਲਾਵਾ ਮੇਰਾ ਵੀਰ ਦਿੱਲੀ, ਚੰਡੀਗੜ੍ਹ ਤੇ ਅੰਬਾਲਾ, ਇਹਨਾਂ ਥਾਵਾਂ ਦੇ ਉੱਤੇ ਮੇਰਾ ਵੀਰ ਜਾਨਵਰ ਆਪਣੇ ਜਾਂਦੇ ਨੇ। ਠੀਕ ਹੈ, ਬੱਸ ਦੇ ਰਾਹੀਂ ਦਰਸ਼ਕੋ ਆਪਣੇ ਕਬੂਤਰ ਜਾਂਦੇ ਨੇ। ਠੀਕ ਹੈ ਵੀ ਦਰਸ਼ਕੋ, ਮਿਲਦੇ ਹੁਣ ਆਪਾਂ ਤੁਹਾਨੂੰ ਫਿਰ ਕਿਸੇ ਅਗਲੀ ਵੀਡੀਓ ਦੇ ਵਿੱਚ, ਲਿਆਵਾਂਗੇ ਤੁਹਾਡੇ ਵਾਸਤੇ ਕੋਈ ਵਧੀਆ ਟੌਪ ਕਲਾਸ ਤੇ ਬਾਈ ਜੀ ਤੁਹਾਨੂੰ ਪਤਾ ਹੀ ਆ ਕਿ ਨਸਲ ਦੇ ਵਿੱਚੋਂ ਕੋਈ ਨਵੇਂ ਟੌਪ ਤੇ ਸਿਰਾ ਜਿਹੇ ਜਾਨਵਰ। ਤਦ ਤੱਕ ਲਈ ਧੰਨਵਾਦ, ਸ਼ੁਕਰੀਆ ਔਰ ਮਿਹਰਬਾਨੀ ਬਾਈ ਜੀ।